ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਜੀ, ਵੱਡੇ ਸੰਧੂ ਕਹਿੰਦੇ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਇੱਕ ਤੁਹਾਨੂੰ ਦਿਖਾ ਦੇ ਟੌਪ ਦਾ ਨਗੀਨਾ। ਅੱਜ ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ ਜਾਂ ਕਦੋਂ ਸੂਗੀ ਇਹ ਵੀ ਪੁੱਛਾਂਗੇ। ਚੰਗਾ ਨਗੀਨਾ ਤੁਹਾਨੂੰ ਦਿਖਾ ਰਹੇ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ ਰੇਸ਼ਮ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬੂਟੇ। ਹਾਂ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਬੂਟੇ ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ, ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਪਿੰਡ ਇਹ ਦੂਜਾ ਨੰਬਰ ਆ।
ਹਾਂ, ਇੱਕ ਵੈੜ।
ਤੇ ਅੱਜ ਫਿਰ ਇੱਕ ਵੈੜ ਦਿਖਾ ਰਹੇ ਆ ਬਾਈ, ਕਿਵੇਂ ਰਹਿੰਦਾ ਰਿਸਪੌਂਸ ਫਿਰ ਵੀਡੀਓ ਦਾ?
ਪੂਰਾ ਵਧੀਆ ਰਿਮੋਟ।
ਓਕੇ ਜੀ। ਤੇ ਅੱਜ ਇੱਕ ਵੈੜ ਦਿਖਾ ਰਹੇ ਆ ਵੀਰੇ, ਪਲੂਣ ਆ ਇਹ, ਮੂੰਹੋਂ ਕਿਵੇਂ ਆ ਬਾਈ?
ਪਲੂਣ ਵੱਛੀ ਆ ਬੂਟੇ, ਮੂੰਹੋਂ ਬੂਟੇ ਮਿਲਾ ਚਾਰ ਦੰਦ ਆ, ਠੀਕ ਆ।
ਚਾਰ ਦੰਦ ਲਾ ਲਿਆ ਅਗਲਾ। ਓਕੇ ਜੀ, ਫੇਸ ਦਿਖਾਓ।
ਬੱਚੀ ਦਾ ਤੂੰ ਐਂ ਦੇਖ, ਰੰਗ ਰੂਪ ਦੇਖ, ਫੇਸ ਦੇਖ, ਕਿਸੇ ਪਾਸਿਓਂ ਬੱਥੀ ਐ ਨਹੀਂ ਕਹਿੰਦੀ ਮੰਨ ਲਾ ਹੱਥ ਧਰਾ ਗਈ।
ਆਹ ਦੇਖੋ ਜੀ ਫੇਸ ਕਰ, ਬਾਕੀ ਫੁੱਲ ਬਰੀਡ।
ਫੁੱਲ ਬਰੀਡ ਆ, ਕੰਨ ਦੇਖ ਛੋਟਾ, ਮੱਥੇ ਟੋਆ ਦੇਖ, ਤੇ ਤਾਂ ਤੋਂ ਸਿੱਧੀ ਤੇ ਸਟੇਟ ਦੇਖ ਬੱਚੀ ਤੇ ਥਾਣ ਦਿਖਾ ਦੇ ਜਮਾਂ।
ਹੂੰ ਤੇ ਵਨ ਟਾਇਰ ਦੀਆਂ ਅੱਖਾਂ ਨਾ, ਤੇ ਥਣ ਦਿਖਾਈ ਗਈ ਮਾੜਾ ਜਿਹਾ ਮੂਹਰਲੇ, ਫੇਰ ਹੀ ਹੱਥ ਉੱਥੇ ਤੇ
ਮਗਰੋਂ ਮੂਹਰੋਂ ਐ ਦੇਖ ਲੇਵਾ, ਥੱਲੇ ਵੜ ਜਾ ਬੱਚੀ ਦੇ, ਠੰਡੀ ਸੀਲ ਦੀ ਗਾਰੰਟੀ ਤੇ ਤੋਰੂ ਬੱਚੀ ਜਮਾ ਇੱਕ ਥੱਪੜ ਕੇ ਜਮਾ ਬਰਫਾ ਬੱਚੇ ਜੋ ਆਪਣੇ ਭਤੀਜੀ ਆ, ਜਮਾ ਥੱਲੇ ਫਿਰਦੀ ਰਹੀ ਆ ਗੱਲ।
ਥੱਲ ਬਰਫ ਹੀ ਆ ਹਨਾ। ਓਕੇ ਜੀ। ਤੇ
ਉਹ ਰਾਹ ਨਹੀਂ ਵੀ ਕੋਈ ਹਿੱਲੂਗੀ ਜਾਂ ਐ ਮੈਂ ਪਲੂਣ ਬੱਚੀ ਆ।
ਬਾਈ ਰੇਸ਼ਮ ਕਿੰਨੇ ਦਿਨ ਕੱਢ ਜੂਗੇ?
ਬੁੱਢੇ ਬੱਚੀ ਰਾਮ ਨਾਲ, ਮੈਂ ਵਾਲਾ ਨਹੀਂ ਕਹਿੰਦਾ, ਬੱਚੀ ਹਫਤਾ ਲੈ ਜੂ।
ਹਫਤਾ ਖੋਲੋ ਜੀ, ਤੋਰਾ ਕਰਾ ਕੇ ਚੈੱਕ, ਚੰਗੀ ਹੈ ਜੀ।
ਹਾਂ, ਤੇ ਬੱਚੀ ਦਾ ਪਿੱਠ ਪੁੜਾ ਤੇ ਢਾਂਚਾ ਦਿਖਾਈ ਬੱਚੀ ਦਾ, ਲੈ ਲੇਵਾ ਦੇਖ ਬੱਚੀ ਦਾ, ਭਾਂਡਾ ਬੜਾ ਤਿਆਰ ਕਰਕੇ ਸੂਣਾ ਬੱਚੀ ਨੇ, ਫਿੱਟ ਜੇ ਰੇਵੇ ਦੀ ਬੱਚੀ ਆ, ਜਿਹੜੇ ਬੰਦੇ ਨੂੰ ਪਰਖ ਆ ਹੈ,
ਹੂੰ ਆਹ ਦੇਖੋ। ਹੂੰ ਥੱਲੇ ਤੋਂ ਲੇਵਾ ਦਿਖਾ ਦਾਂਗੇ। ਆਹ ਦੇਖੋ ਜੀ, ਆਪਾਂ ਕੈਮਰੇ ਜਿਹੜੇ ਫਰਕ ਆ। ਹੂੰ ਇਹ ਗੱਲ ਜਮਾ ਸਹੀ ਆ।
ਫੜਵਾਲ ਵਰਗਾ ਲੇਵਾ ਕਰਕੇ ਬੱਚੀ ਸੂ ਲੈ।
ਲਓ ਓਕੇ, ਖਿੱਚੀ ਮਾੜਾ ਇਹਨੂੰ।
ਲੈ
ਓਕੇ ਜੀ ਜਮਾ। ਹੂੰ
ਠੰਡੀ ਸੀਲ ਦੇਖ ਬੱਚੀ ਬੂਟੇ, ਇਹਦਾ ਬੂਟੇ ਐ ਜਮਾ ਬਰਫੀ ਆ ਜਮਾ ਯਾਰ, ਤੋਹਫਾ ਹੈਗਾ, ਇਹੋ ਜਿਹੇ ਤੋਹਫੇ ਮਿਲਦੇ ਆ ਕਿਤੇ।
ਆਰਾਮ ਹੀ ਆਈ ਜਾਂਦਾ ਹਨਾ ਇਹਨੂੰ ਤਾਂ, ਬਰੀਡ ਆ ਵੀਰੇ। ਓਕੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਲੈ
ਤੇ ਬਈ ਰੇਸ਼ਮ ਪਹਿਲੀ ਵਾਰ ਦੁੱਧ ਕਿੰਨੇ ਕੁ ਦੀ ਉਮੀਦ ਹੈ ਤੋਂ?
ਬੂਟੇ ਅੰਦਾਜ਼ੇ ਦੇ ਹਿਸਾਬ ਨਾਲ ਬੱਚੀ ਜਿਵੇਂ ਬੱਚੀ ਚ ਗਾਉਣਾਗੇ ਹਨਾ, ਬਾਕੀ ਢਾਂਚਾ ਗਾ, ਬੱਚੀ ਅਠਾਰਾਂ ਲੀਟਰ ਮੇਰੇ ਹਿਸਾਬ ਨਾਲ ਬੱਚੀ ਦੁੱਧ ਪਾ ਦੂਗੀ, ਜਿਵੇਂ ਬਰੀਡ ਆ ਬੱਚੀ ਦੀ, ਠੰਡੀ ਸੀਲ ਦੀ ਗਾਰੰਟੀ ਆ, ਠੀਕ ਆ।
ਹੂੰ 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 ਢਾਂਚਾ ਤੇ ਜਿਵੇਂ ਬਰੀ ਜਿਵੇਂ ਬਰੀਡ ਹੈ ਇਹਦੀ। ਹੂੰ ਹੂੰ
ਕੋਈ ਉਹ ਕੰਮ ਨਹੀਂ ਵੀ ਬੱਚੀ ਛੜ ਮਾਰੇ ਜਾਂ ਕੁਝ ਵੀ ਕਰੇ।
ਆਹ ਲੱਤਾਂ ਮਾਰੀ ਜਾਵੇ, ਉਹ ਕੰਮ ਤਾਂ ਹੈ ਹੀ ਨਹੀਂ। ਆਹ ਦੇਖੋ ਫੇਸ ਕੁਆਲਿਟੀ।
ਹਾਂ, ਦੰਦਾਂ 'ਚ ਬੈ ਬੱਚੀ ਆ, ਤੇ ਨਗੀਨਾ ਦੇਖ ਬੱਚੀ, ਗਰਮੀ ਵਾਲੀ ਫਰਿੱਜ ਆ।
ਹੂੰ ਆਹ ਦੇਖੋ ਜੀ
ਤੋਰਾ ਤੂਰਾ ਦਿਖਾ ਦੇ ਬੱਚੀ ਦਾ, ਸਿੱਧੀ ਤਾਹਾਂ ਤੋਂ ਦੇਖ, ਸਿੱਧੀ ਸਟੇਟ ਪਈ ਆ, ਕੋਈ ਐ ਨਹੀਂ ਹੱਡਲ ਜੀ ਬੱਚੀ ਨਹੀਂ।
ਜਮਾ ਜਮਾ। ਬਾਕੀ ਪੰਜਾਬ ਵਾਲੀ ਜਰਸੀ ਕਹਿੰਦੇ ਆ ਨਾ।
ਹਾਂ, ਪੰਜਾਬ ਵਾਲੀ ਜਰਸੀ ਕੋਈ ਛੋਟੀ ਨਹੀਂ, ਠੀਕ ਆ।
ਹੂੰ ਆਹ ਦੇਖ, ਨਹੀਂ ਵੀਰੇ ਨਹੀਂ
ਇਹੋ ਜਿਹਾ ਪੀਸ ਤੈਨੂੰ ਪਤਾ ਇੱਕ ਅੱਧਾ ਹੀ ਨਿਕਲਦਾ ਹੁੰਦਾ, ਆਪਾਂ ਲੈਣਾ ਇੱਕ ਅੱਧਾ, ਆਪਾਂ ਲੈਣਾ ਚੰਗਾ, ਕੋਈ ਲਾਂਭੇ ਵਾਲਾ ਪਸ਼ੂ ਨਹੀਂ ਲੈਣਾ।
ਚੰਗੇ ਢਾਂਚਾ ਢੂੰਚਾ ਬੜਾ ਚੰਗਾ ਯਾਰ ਇਹਦਾ ਹਨਾ।
ਹਾਂ, ਬਹੁਤ ਵਧੀਆ ਢਾਂਚਾ ਦੇਖ ਪਿੱਛੇ ਤੋਂ, ਮਾਂਗਰ ਮੂਹਰੋਂ ਲੇਵਾ ਦਿਖਾ ਬੱਚੀ ਦਾ।
ਆਹ ਫੇਸ ਦੇਖੋ ਜੀ।
ਲੈ ਮੈਂ ਕਿਹਾ ਜਿੱਥੇ ਮਰਜ਼ੀ ਰੋਕ ਲਾ ਬੂਟੇ, ਤੈਨੂੰ ਪਤਾ ਹੀ ਆ ਵੀਡੀਓ ਬਣਾਉਣਾ ਤੂੰ, ਆਪਾਂ ਉਹੋ ਜਿਹਾ ਪਸ਼ੂ ਨਹੀਂ ਲੈਣਾ।
ਹੂੰ ਜਿੱਥੇ ਮਰਜ਼ੀ ਰੋਕ ਲਾ। ਨਹੀਂ ਵੀਰ ਦਾ ਇਹ ਸਿਫਤ ਆ।
ਲੈ ਥੱਲੇ ਵੜ ਕੇ ਬਹਿ ਜੂ ਬੱਚੀ ਜੇ ਛੜ ਹਲਾ ਜੇ, ਉੱਤੇ ਸਿੱਟਿਆ ਵਾ।
ਆਹ ਦੇਖੋ ਜੀ, ਤੇ ਰੱਸਾ ਫਿਰ ਉੱਤੇ ਸਿੱਟਿਆ ਵਾ ਹਨਾ। ਖੋਲੋ ਜੀ, ਤੋਰੋ ਇਹਨੂੰ।
ਲੈ
ਓਕੇ ਆ ਜਮਾ ਰੇਸ਼ਮ ਗੱਲ ਯਾਰ।
ਠੰਡੀ ਸੀਲ ਦੀ ਤਾਂ ਕੋਈ ਬੰਦੇ ਨੇ ਘਰੇ ਰੱਖਣੀ ਆ ਨਾ, ਬੱਚਿਆਂ ਨੇ ਚੋਣੀ ਆ, ਮੇਰੀ ਵੈੜ ਬੱਚੇ ਵੀ ਚੋਈ ਜਾਣਗੇ
ਹੂੰ ਬਾਕੀ ਦੀ ਗੱਲ ਯਾਰ, ਇਹਨਾਂ ਸੂਣ ਵਾਲੀ ਨੇ ਕੁਛ ਕਹਿੰਦੇ, ਸੂਈ ਵੀ ਨੇ, ਇਹਨੇ ਕੀ ਕਹਿਣਾ ਹਨਾ।
ਨਾ। ਬੱਚੀ ਐ ਨਹੀਂ ਛੋਟੀ ਨਹੀਂ, ਵੱਡੀ ਆ ਬੱਚੀ, ਕੋਈ ਐ ਨਹੀਂ ਮੰਨ ਲਾ ਕੱਦ ਵੇਟ ਦੀ ਛੋਟੀ ਹੋਵੇ ਬੰਦਾ ਛੋਟੀ ਮੰਨੇ।
ਵੱਡੀ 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 ਵੀਰੇ।
ਜਿਹੜੇ ਹਿਸਾਬ ਨਾਲ ਬੱਚੀ ਦੀ ਉਮਰ ਆ ਨਾ, ਬੱਚੀ ਉਹ ਹਿਸਾਬ ਨਾਲ ਢਾਂਚਾ ਬਹੁਤ ਆ ਬੱਚੀ ਦਾ।
ਹੂੰ ਬਾਕੀ ਦੀ ਗੱਲ ਲੱਤਾਂ ਚੌੜੀਆਂ ਕਰ ਕਰ ਸੋਹਣੀ ਤੁਰਦੀ।
ਲੱਤਾਂ ਚੌੜੀਆਂ ਕਰਕੇ ਤੁਰਦੀ ਆ, ਹਜੇ ਹਫਤਾ ਪਿਆ ਬੱਚੀ ਦਾ, ਤੂੰ ਐ ਮੰਨ ਲਾ ਹਫਤੇ ਜਿਹਨੇ ਬਣਨਾ ਬਹੁਤ ਕੁਛ ਆ।
ਹੂੰ ਹੂੰ ਚੰਗੀ ਹੈ ਜੀ, ਫੇਸ ਕੁਆਲਿਟੀ ਚੰਗੀ, ਚੰਗੇ
ਫਿੱਟ ਲੇਵੇ ਦੀ ਬੱਚੀ ਆ, ਟੁੱਟਵੇਂ ਲੇਵਾ ਨਹੀਂ।
ਚੰਗੇ ਗੁਣਾਂ ਦੀ ਆ ਗਈ ਬਾਈ ਦੀ ਬੈਠ।
ਹਾਂ, ਅੱਥੀ ਚੋਲਾ ਮਸ਼ੀਨ ਲਾ ਲਾ, ਫੇਰ ਦਿਖਾਈ ਬੱਚੀ ਦਾ
ਬਾਈ ਨੇ ਕੋਈ ਬੈੜ ਸੂਈ ਵੀ ਨਹੀਂ ਵੀ ਕਿਤੇ, ਕੋਈ ਬਾਈ ਦੀ ਬੈੜ ਅਜੇ ਤੱਕ ਨਹੀਂ ਰਹੀ ਵੀ ਜੇ ਸੂਣ ਵਾਲੀ।
ਨਾ।
ਆ ਦੇਖੋ, ਫੇਸ ਕਰੋ ਚੈੱਕ, ਟੋਆ ਕਰੋ ਚੈੱਕ।
ਆਪਾਂ ਨੂੰ ਲਾਂਭਾ ਵੀ ਨਹੀਂ ਆਇਆ, ਇੰਨੀਆਂ ਵਹਿੜਾਂ ਵੇਚਤੀਆਂ ਆਪਾਂ, ਲਾਂਭਾ ਨਹੀਂ ਕੋਈ ਆਇਆ ਵੀ ਤੇਰੀ ਵਹਿੜ ਬਾਈ ਦੁੱਧ ਨਹੀਂ ਕੱਢਦੀ ਜਾਂ ਹੈਲਦੀ ਆ ਜਾਂ ਐ ਆ।
ਆ ਦੇਖੋ, ਆਪ ਹੱਥ ਫੇਰੀ ਜਾਂਦੇ ਆ ਨਾ, ਮੈਂ ਵੀ ਮੱਥੇ ਤੇ ਬੋਲਦੀ ਕੁਛ ਨਹੀਂ ਯਾਰ।
ਲੈ ਬੂਟੇ ਯਾਰ ਇਹ ਚੀਜ਼ਾਂ ਮਿਲਦੀਆਂ। ਲੈ
ਹੂੰ ਆ ਦੇਖੋ ਜੀ, ਓਕੇ ਆ।
ਲੈ ਮਾਂਗਰ ਮੂਹਰੋਂ ਦੂਜੇ ਪਾਸੇ ਦੀ ਬਹਿ ਜਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਫਿਰ ਪੂਰੀ ਰੇਸ਼ਮ ਪੂਰੀ ਚੈੱਕ ਕਰਕੇ ਲੈਣਾ ਬਾਈ,
ਮੈਂ ਕਿਹਾ ਜਮਾ ਚੈੱਕ ਕਰਕੇ ਲੈਣੀ ਆ ਬੂਟੇ, ਆਪਾਂ ਅਗਲੇ ਤੋਂ ਪੈਸੇ ਲੈਣੇ ਹੁੰਦੇ ਹਨਾ।
ਜੇ ਤਾਂ ਇਹ ਲੋਟ ਬਹਾ ਲਿਆ ਤਾਂ ਲੈ ਲਈ, ਨਹੀਂ ਰਹਿਣ ਤਾਂ।
ਹਾਂ ਨਹੀਂ ਛੱਡਤੀ ਆਪਾਂ ਨੂੰ ਕੋਈ ਚੱਕਰ ਨਹੀਂ, ਖੋਟਾ ਪਸ਼ੂ ਨਹੀਂ ਲੈਣਾ ਯਾਰ ਆਪਾਂ।
ਤੋਰੋ ਜੀ।
ਆਪਾਂ ਨੂੰ ਕੋਈ ਬੰਦਾ ਐ ਨਹੀਂ ਕਹੇ ਵੀ ਇਹ ਬੰਦੇ ਦਾ ਪਸ਼ੂ ਐ ਹੁੰਦਾ ਡੰਗਰ ਯਾਰ।
ਹੂੰ ਨਹੀਂ, ਇਹ ਤੁਹਾਡੀ ਗੱਲ ਜਾਵਾਂ ਜਾਇਜ਼ ਆ ਕਿਸੇ।
ਆਪਾਂ ਠੱਗੀ ਵਾਲਾ ਕੰਮ ਨਹੀਂ ਗਾਉਣਾ ਵੀ ਬੰਦਾ ਠੱਗ ਆ ਹਨਾ, ਉਹ ਕੰਮ ਨਹੀਂ ਆਪਾਂ ਕਰਨਾ।
ਹੂੰ ਬੰਦ ਜੀ।
ਲੈ ਬੱਛੀ ਦਾ ਤੋਰਾ ਦਿਖਾ ਬੂਟੇ, ਪਿੱਛੇ ਲੇਵਾ ਦਿਖਾ ਬੱਛੀ ਦਾ।
ਹੂੰ ਓਕੇ, ਮੋੜ ਲਿਓ ਜੀ। ਦੋ ਮਿੰਟ ਆਪਾਂ ਲਾ ਦੇ, ਚੰਗੀ ਚੀਜ਼ ਸੀ ਤਾਂ ਤਾਂ ਹੀ ਚੱਜ ਚੱਜ ਨਾਲ ਦਿਖਾਤੀ ਹਨਾ।
ਹਾਂ ਹਜੇ ਬੱਛੀ ਨੇ ਤੂੰ ਐ ਲਾ ਲਾ ਹਫਤਾ ਲਊਗੀ ਤੇ ਬੱਛੀ ਹਫਤੇ 'ਚ ਜਾ ਕੇ ਜਿਹੜਾ ਬੰਦਾ ਲਊ ਨਾ, ਉਹ ਬੰਦਾ ਦੱਸੂਗਾ ਵੀ ਹਾਂ ਜਿਹੜੀ ਚੀਜ਼ ਕਹੀ ਹੈ ਤੇ ਉਹੀ ਆ।
ਤੇ ਜਰੂਰ ਬਾਈ ਨਾ। ਹੂੰ ਉਹੀ ਆ, ਉਹੀ ਆ ਜਮਾ। ਲੈ ਚਲੋ ਜੀ, ਜਮਾ ਜਮਾ ਜਮਾ।
ਅਠਾਰਾਂ ਕਿਲੋ ਦੁੱਧ ਪਾਊਗੀ ਬੱਛੀ, ਕਹਿਣ ਦੀ ਗੱਲ ਨਹੀਂ।
ਬਾਕੀ ਤਾਂ ਜਿੰਨਾ ਕਿ ਕਹਿ ਦੇਣਾ ਉਹਨਾਂ ਕੁ ਤੁਰ ਪੈਂਦੀ ਆ, ਉੱਥੇ ਹੀ ਖੜ ਜਾਂਦੀ ਆ ਹਨਾ।
ਹਾਂ ਉਹਨਾਂ ਕੁ ਤੁਰ ਪੈਂਦੇ ਬੱਛੀ, ਠੰਡੀ ਤੇ ਸੀਲ ਦੀ ਤਾਂ ਫੁੱਲ ਗਾਰੰਟੀ ਆ।
ਆਹ ਦੇਖੋ ਜੀ, ਓਕੇ ਜੀ। ਮੈਂ ਕਹਿੰਦਾ ਕਮਾਲ।
ਜੇ ਕੋਈ ਬੰਦਾ ਲਿਖ ਕੇ ਗਾਰੰਟੀ ਮੰਗੂ ਨਾ ਠੰਡੀ ਦੀ, ਲਿਖ ਕੇ ਵੀ ਦੇ ਦੂ।
ਪੈਸੇ ਦੱਸ ਬਾਈ ਕਿੰਨੇ ਆ ਇਹਦੇ ਰੇਸ਼ਮੇ?
ਬੁੱਢੇ ਪੈਸੇ ਨਹੀਂ ਲੈਣੇ, ਮੁੱਲ ਦੇਣ ਲੈਣ ਵਾਲਾ ਕਰਨਾ, ਠੀਕ ਆ।
ਹੂੰ ਹੂੰ
ਜਿਹੜੇ ਬੰਦੇ ਨੂੰ ਪਰਖ ਹੋਈ ਉਹ ਬੰਦੇ ਨੇ ਪਹਿਲੇ ਫੋਨ ਤੇ ਵੱਛੀ ਲੈ ਲੈਣੀ ਆ।
ਓਕੇ, ਦੱਸੋ ਜੀ ਫਿਰ।
ਮੁੱਲ ਇਹਦਾ ਨੱਬੇ ਕਰਾ ਲਾ, ਪਚਾਸੀ ਕਰਾ ਲਾ, ਕੁਛ ਮਰਜ਼ੀ ਕਰਾ ਲਾ, ਬੱਸੀ ਦਾ ਇੱਕ ਘੱਟ ਅੱਸੀ ਦੇ ਵਿੱਚੋਂ ਹਜ਼ਾਰ ਰੁਪਿਆ ਸੋੜ ਆ।
ਹੂੰ ਹੂੰ ਅਠੱਤਰ ਹਜ਼ਾਰ ਦੀ ਦੇ ਦੇਣੀ ਆ।
ਅਠੱਤਰ ਉਨਾਸੀ ਹਜ਼ਾਰ ਦੀ ਦੇਣੀ, ਉਹ ਚੋਂ ਮਾਨਤਾਨ ਕਰਨਾ, ਠੀਕ ਆ।
ਓਕੇ, ਮਾਨਤਾਨ ਓਕੇ ਜੀ, ਜ਼ਰੂਰ।
ਬੱਸੀ ਦੰਦਾਂ 'ਚ ਆ, ਕੋਈ ਵੱਡੀ ਨਹੀਂ। ਪਿੱਠ ਪੁੜਾ ਦਿਖਾ ਦੇ ਬੱਸੀ ਦਾ, ਢਾਂਚਾ ਦਿਖਾ ਜਿਹੜੀ ਚੀਜ਼ ਤੇ ਮਗਰ ਉਹ ਚੀਜ਼ ਬਣਨੀ ਆ ਨਾ ਦੁੱਧ ਤੇ ਲੇਵਾ।
ਓਕੇ ਆ ਜਾਵਾਂ ਮੈਂ ਕਿਹਾ।
ਲੈ
ਓਕੇ ਓਕੇ ਓਕੇ। ਆ ਦੇਖੋ ਜੀ, ਅਠਾਰਾਂ ਕਿਲੋ ਬਾਈ ਨੇ ਦੁੱਧ ਕਿਹਾ, ਜਮਾ ਇਹਨੇ ਦੇ ਦੇਣਾ, ਕੋਈ ਸ਼ੱਕ ਨਹੀਂ।
ਬਣਾਊਗੀ ਬੂਟੇ ਲੇਵਾ, ਹਜੇ ਬੱਸੀ ਨੇ ਬਣਨਾ ਹਫਤਾ ਤਾਂ ਮੈਂ ਆਪਦੇ ਆਪ ਕਹਿਣਾ, ਕੋਈ ਪੁੜਾ ਨਹੀਂ ਤੋੜਿਆ ਬੱਛੀ ਨੇ ਹਜੇ।
ਨੰਬਰ ਬੋਲਿਓ ਬਾਈ ਫਿਰ।
ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ ਪੰਦਰਾਂ ਕਿਲੋਮੀਟਰ, ਭਦੌੜ ਸੱਤ ਕਿਲੋਮੀਟਰ, ਸੰਨਾ ਤੇ ਨੈਣੇ ਵਾਲਾ।
ਪਿੰਡ ਆਪਣਾ ਸੰਧੂ, ਤਹਿਸੀਲ। ਹੂੰ ਹੂੰ ਓਕੇ ਓਕੇ ਜੀ। ਇੱਕ ਬੈਡ ਸੀ, ਇੱਕ ਤੁਹਾਨੂੰ ਦਿਖਾਤੀ। ਰੇਟ ਬੈਡ ਦੇ ਹਿਸਾਬ ਨਾਲ ਬਾਈ ਨੇ ਜਮਾ ਜਾਇਜ਼ ਕਰਿਆ।
ਬੂਟੇ ਹੋਰ ਬੰਦੇ ਕੋਲੇ ਹੁੰਦੀ ਬੱਛੀ ਪਚਾਨਵੇਂ ਦੀ ਵੇਚਦਾ ਅਗਲਾ,
ਓਕੇ, ਚਲੋ ਤੈਨੂੰ ਦੋ ਰੁਪਏ ਦਿੰਦੀ ਆ।
ਆਪਾਂ ਨੂੰ ਆਪਾਂ ਆਪਦੀ ਰੋਟੀ ਲੈ ਕੇ ਬਸ ਬੱਛੀ ਦੇ ਦੇਣੀ ਆ।
ਵਾਕਈ ਜਮਾ ਸਹੀ ਗੱਲ ਆ, ਚੰਗੀ ਬੈਡ ਤੁਹਾਨੂੰ ਦਿਖਾਤੀ ਆ।
ਹਾਂ ਬੱਛੀ ਠੰਡੀ ਦੀ ਦਿਖਾ ਦੇ, ਬੂਥ ਦਿਖਾ ਦੇ ਬੱਛੀ ਦਾ, ਲੈ ਫੇਰ ਦੇਖੀ ਜਾ ਦੋ ਘੜੀਆਂ।
ਬਾਕੀ ਸਾਰੇ ਵੀਰਾਂ ਹੂੰ ਨਹੀਂ ਠੀਕ ਆ।
ਕੋਈ ਬੱਛੀ ਐ ਨਹੀਂ ਵੀ ਕ੍ਰਾਸ ਕੋਈ ਕਹਿ ਦੂ ਹਨਾ ਵੀ ਬੱਛੀ ਕ੍ਰਾਸ ਆ ਜਾਂ ਐ ਆ।
ਨਹੀਂ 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 ਨਹੀਂ
ਇਹੋ ਜਿਹਾ ਪੀਸ ਮਿਲਦਾ ਨਹੀਂ।
ਓਕੇ ਜੀ, ਬਾਕੀ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।